ਨੌਜਵਾਨ ਨੂੰ 1.5 ਸਾਲ ਬਾਅਦ ਵੀ ਕੋਰਟ ਮੈਰਿਜ ਕਰਵਾਉਣੀ ਪੈ ਗਈ ਮਹਿੰਗੀ। ਕੁੜੀ ਵਾਲਿਆਂ ਨੇ ਟੱਬਰ ਤੇ ਕਰਤਾ ਜਾਨਲੇਵਾ ਹਮਲਾ, ਛੋਟੇ ਛੋਟੇ ਬੱਚੇ ਵੀ ਨਹੀਂ ਬਖਸ਼ੇ। ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਸੁਣੋ।
ਸਾਡੇ ਮੁੰਡੇ ਨੇ ਕੋਰਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਧਮਕੀਆਂ ਬੜੇ ਦਿੰਦੇ ਹੈਗੇ, ਜਿੱਥੇ ਜੀ ਕਰਦਾ ਉਹਨੂੰ ਧਮਕੀਆਂ ਨੂੰ ਦਿੰਦੇ ਹੈਗੇ। ਬੜੀ ਸਾਡੇ ਨਾਲ ਕਰਨ ਡਏ ਆ, ਬਹੁਤ ਬੇਅਦਬੀ ਸਾਡੇ ਨਾਲ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ, ਤਾਂ ਸਾਨੂੰ ਇਨਸਾਫ ਦਾ ਸਾਨੂੰ ਚਾਹੀਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਨੇ ਕੋਰਟ ਮੈਰਿਜ?
ਡੇਢ ਸਾਲ, ਡੇਢ ਸਾਲ ਹੋ ਗਿਆ।
ਡੇਢ ਸਾਲ ਤੋਂ ਲਗਾਤਾਰ ਤੰਗ ਕਰ ਰਹੇ?
ਹਾਂਜੀ, ਲਗਾਤਾਰ ਹੀ, ਹਾਂਜੀ। ਜਿੱਥੇ ਜੀ ਕਰਦਾ ਸਾਡੇ ਬੱਚੇ ਸਾਡੇ ਨੂੰ ਘੇਰ ਲੈਂਦੇ ਆ। ਸਾਨੂੰ ਇਨਸਾਫ ਨੂੰ ਚਾਹੀਦੀ ਆ।
ਤੇ ਰਾਤੀ ਕੀ ਹੋਇਆ ਜੀ?
ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੁੱਟ ਮਾਰਨਾ ਕੀਤੀ, ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਦੇ ਛੋਟੇ ਜਿਹੇ ਨੂੰ ਸਾਡੇ ਸੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਸੀਰੀਅਸ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਨੂੰ ਮਿਲਣਾ ਚਾਹੀਦਾ, ਸਾਡੀ ਮੰਗ ਇਹੋ ਹੀ ਆ।
ਜੀ, ਹਰ ਹਰ ਵਾਲਮੀਕੀ ਜੀ। ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ, ਪਿੰਡ ਲੁੱਦੜ ਤੋਂ ਆ ਜੀ। ਤੇ ਮੇਰਾ ਜੋ ਮੈਟਰ ਹੈਗਾ ਸੀ, ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਰਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਦੇ ਵਿੱਚ ਮੇਰੇ ਫੈਮਿਲੀ ਨੂੰ, ਪਰਿਵਾਰ ਨੂੰ, ਮੇਰੇ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ। ਤੇ ਜਿੱਥੇ ਰਾਹ ਚ ਆਉਂਦੇ ਜਾਂਦੇ, ਜਿੱਦਾਂ ਮੇਰੀ ਵਾਈਫ ਸੀ, ਉਹਨਾਂ ਦੀ ਪਰਿਵਾਰ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ, ਮੇਰੇ ਚਾਚੇ ਤਾਇਆਂ ਦੇ ਬੇਟਿਆਂ ਨੂੰ, ਭਤੀਜਿਆਂ ਨੂੰ ਰਾਹ ਚ ਆਉਂਦਿਆਂ ਜਾਂਦਿਆਂ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ, ਸੱਟਾਂ ਲਾ ਦਿੰਦੇ ਸੀ।
ਅੱਛਾ ਜੀ।
ਤੇ ਆਪਾਂ ਪਹਿਲਾਂ ਕੋਈ ਕਾਰਵਾਈ ਨਹੀਂ ਸੀ ਕੀਤੀ। ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ, ਭੂਆ ਜੀ ਦੇ ਬੇਟੇ ਨੂੰ ਕੁੱਟ ਕੇ ਆਏ। ਉਸ ਤੋਂ ਬਾਅਦ ਰਾਤ ਨਾਲ 1:30 ਵਜੇ ਆਪਣਾ ਕੁਛ ਬਾਹਰੋਂ ਮੁੰਡੇ ਸੱਦੇ, ਕੋਈ 25-30 ਮੁੰਡੇ ਸੀ, ਤੇ ਜਿੰਨਾ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ, ਦਾਤਰ ਕਿਰਪਾਨਾਂ ਲੈ ਕੇ ਘਰ ਗਏ। ਤੇ ਜਿਸ ਦੇ ਵਿੱਚ ਇੱਕ ਛੋਟਾ ਬੱਚਾ ਸਾਡਾ 6 ਸਾਲ ਦਾ ਦੋਹਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ, ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ 'ਚ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ ਆ ਜੀ। ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ, ਇਹਦੀ ਜਾਨ ਨੂੰ ਖਤਰਾ ਬੱਚੇ ਦੇ ਨੂੰ।
ਕਿੰਨੀ ਤਰੀਕ ਦਾ?
21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਹੈ, ਰਾਤ 1:30 ਵਜੇ।
ਤੇ ਹੋਰ ਕਿਸੇ ਜ਼ਖਮੀ ਹੋਇਆ ਕੋਈ?
ਹੋਰ ਇੱਕ ਹੈਗੀ ਸੀ ਬੱਚਾ, ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ, ਤੇ ਪੈਰ ਤੇ ਇੱਟ ਵੱਜੀ ਸੀ।
ਜਦੋਂ ਹਮਲਾ ਕੀਤਾ ਘਰ ਕੌਣ ਕੌਣ?
ਚਾਚਾ ਜੀ ਹੀ। ਰਾਤ ਦੀ ਗੱਲ ਕਿ ਜਾਂ ਦਿਨ ਦੀ ਜਿਹੜੀ?
ਜਦੋਂ ਰਾਤ ਦਾ ਝਗੜਾ ਹੋਇਆ।
ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ, ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ, ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ। ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਘਰ ਸਾਰੇ ਸੌਂ ਗਏ ਆ, ਇਹਨਾਂ ਨੇ ਉੱਪਰੋਂ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ੍ਹ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਂ ਦੇ।
ਕਿੰਨੇ ਜਾਣੇ ਸੀ?
ਇਹ 20-25 ਬੰਦੇ ਸੀ ਸਾਰੇ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ ਤੇ ਐਸਐਚਓ ਕਰਮਪਾਲ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਕਿ ਆਪਾਂ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ।
ਅਗਰ ਨਾ ਮੈਟਰ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਆਪਾਂ ਨੇ ਜੀ ਧਰਨਾ ਲਾਵਾਂਗੇ ਜੀ, ਮਜਬੂਰਨ ਸਾਨੂੰ ਫਿਰ ਰੋਡਾਂ ਤੇ ਉਤਰਨਾ ਪਵੇਗਾ ਜੀ।
ਜੀ ਸਰ, ਕਿਹੜੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ ਜੀ?
ਇਹ ਕੰਪਲੇਂਟ ਪਿੰਡ ਲੁੱਦਰ ਤੋਂ ਮੌਸੂਲ ਹੋਈ ਆ, ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ।
ਸਰ, ਝਗੜਾ ਦਾ ਕੋਈ ਪਤਾ ਲੱਗਾ ਕਾਰਨ ਕੀ?
ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿੱਛੇ ਇਹਨਾਂ ਦੇ ਇੱਕ ਕੋਰਟ ਮੈਰਿਜ ਕਰਵਾਈ ਸੀ, ਉਹਦੇ ਰਿਲੇਟਡ ਇਹਨਾਂ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜ਼ੀ ਹੈ ਜੀ, ਉਹਦੇ ਰਿਲੇਟਡ ਹੀ ਹੈ।
ਸਰ, ਪਰਿਵਾਰ ਨੂੰ ਪਰਿਵਾਰ ਨੂੰ ਇਨਸਾਫ ਮਿਲੇਗਾ?
ਠੀਕ ਹੈ ਜੀ। ਬਿਲਕੁਲ ਮਿਲੇਗਾ।